ਜਿੰਦਾਬਾਦ, ਜਿੰਦਾਬਾਦ। ਬਹਾਲ ਕਰੋ, ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਜਾਰੀ ਕਰੋ, ਜਾਰੀ ਕਰੋ। ਮੁਰਦਾਬਾਦ, ਮੁਰਦਾਬਾਦ। ਬਹਾਲ ਕਰੋ।
ਕਿਰਪਾ ਕਰਕੇ
ਬਹਾਲ ਕਰੋ, ਬਹਾਲ ਕਰੋ।
ਆਪਾਂ ਮੁੱਖ ਮੰਤਰੀ ਦੀ ਰਿਹਾਇਸ਼
ਲਾਗੂ ਕਰੋ, ਲਾਗੂ ਕਰੋ।
ਤੇ ਪਹੁੰਚ ਚੁੱਕੇ ਹਾਂ।
ਚਾਲੂ ਕਰੋ, ਚਾਲੂ ਕਰੋ।
ਆਪਾਂ ਬੈਠੀਏ ਸਾਡਾ।
ਚਾਲੂ ਕਰੋ, ਚਾਲੂ ਕਰੋ।
ਪਹੁੰਚ ਕੇ ਸਾਊਂਡ ਵਾਲਾ ਆਪਾਂ
ਸ਼ੁਰੂ ਕਰੋ, ਸ਼ੁਰੂ ਕਰੋ।
ਰਾਹ ਦੇ ਦਿਓ ਜੀ ਸਾਊਂਡ ਲਈ।
ਸ਼ੁਰੂ ਕਰੋ, ਸ਼ੁਰੂ ਕਰੋ।
ਚਲੋ।
ਹਾਏ ਹਾਏ ਹਾਏ।
ਸਰਕਾਰ ਹਾਏ ਹਾਏ।
ਹਾਏ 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 ਹਾਏ।
ਸਰਕਾਰ ਹਾਏ ਹਾਏ।
ਹਾਏ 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 ਹਾਏ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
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 ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਬਸ, ਓਕੇ, ਓਕੇ, ਓਕੇ।
ਸਰਕਾਰ ਹਾਏ ਹਾਏ।
ਹਾਏ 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 ਹਾਏ।
ਜੀ, ਇੱਥੋਂ ਮਾਈਕ ਤੋਂ ਨਾਰੇ ਲਗਵਾਓ।
ਹਾਏ ਹਾਏ ਹਾਏ।
ਜਿਹੜੇ ਬੁਲਾਰੇ ਰਹਿੰਦੇ ਨੇ ਉੱਪਰ। ਇੱਕ ਮਿੰਟ ਚੌਧਰੀ ਜੀ,
ਹਾਏ ਹਾਏ।
ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਿੱਲੀ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰਾਉਣ ਵਾਸਤੇ ਹਜ਼ਾਰਾਂ ਦੀ ਗਿਣਤੀ ਵਿੱਚ ਜੋ ਪੰਜਾਬ ਦੇ ਕੋਨੇ-ਕੋਨੇ ਤੋਂ ਮੁਲਾਜ਼ਮ ਪਹੁੰਚੇ ਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਸੀ ਕਿ ਮੇਰੀ ਸਰਕਾਰ ਆਉਣ ਤੇ ਮੈਂ ਪੁਰਾਣੀ ਪੈਨਸ਼ਨ ਬਹਾਲ ਕਰਾਂਗਾ, ਪਰ ਕੀਤੀ ਨਹੀਂ ਗਈ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਸਾਥੀਓ, ਇੱਕ ਵਾਰੀ
ਹਾਂਜੀ ਪ੍ਰਧਾਨ ਜੀ, ਜਿਹੜਾ ਪ੍ਰਾਪਤੀ ਮੋਰਚਾ 3 ਤੋਂ ਲਗਾਤਾਰ ਲਾਉਂਦੇ ਆ ਸੰਗਰੂਰ ਸ਼ਹਿਰ ਦੇ ਵਿੱਚ ਭਗਵੰਤ ਮਾਨ ਦੇ, ਕੀ ਕਾਰਨ ਬਣਿਆ ਮੋਰਚਾ ਲਾਉਣ ਦਾ?
ਅਸੀਂ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਵੱਲੋਂ 1 ਅਕਤੂਬਰ ਤੋਂ ਲੈ ਕੇ 3 ਅਕਤੂਬਰ ਤੱਕ ਸੰਗਰੂਰ ਦੇ ਵਿੱਚ ਨਵੀਂ ਪਹਿਲ ਕਦਮੀ ਕਰਦੇ ਹੋਏ ਅਸੀਂ ਦਿਨ ਰਾਤ ਦਾ ਪੈਨਸ਼ਨ ਮੋਰਚਾ ਲਾਇਆ, ਜਿਹਦੇ 'ਚ ਪਹਿਲੇ 2 ਦਿਨਾਂ 'ਚ ਲਗਾਤਾਰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਵੱਡੀ ਗਿਣਤੀ 'ਚ ਮੁਲਾਜ਼ਮ ਜਿਹੜੇ ਹੈਗੇ ਨੇ ਉਹ ਸ਼ਾਮਲ ਹੁੰਦੇ ਰਹੇ। ਅਸੀਂ ਪੁਰਾਣੀ ਪੈਨਸ਼ਨ ਦੀ ਮੰਗ ਨੂੰ ਉਭਾਰਨ ਦੇ ਲਈ ਇਹਦੇ 'ਚ ਪਹਿਲੇ ਦਿਨ ਮਸ਼ਾਲ ਮਾਰਚ ਦੇ ਰੂਪ 'ਚ ਸੰਗਰੂਰ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਰਾਤ 10 ਵਜੇ ਤੱਕ ਦੇ ਲਗਭਗ ਮਸ਼ਾਲ ਮਾਰਚ ਕੱਢਿਆ। ਦੂਜੇ ਦਿਨ 2 ਅਕਤੂਬਰ ਨੂੰ ਅਸੀਂ ਮੁੱਖ ਮੰਤਰੀ, ਵਿੱਤ ਮੰਤਰੀ ਤੇ ਅਰਵਿੰਦ ਕੇਜਰੀਵਾਲ ਦਾ ਇੱਕ 15 ਫੁੱਟ ਦਾ ਵੱਡਾ ਪੁਤਲਾ ਬਣਾ ਕੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ ਫੂਕ ਕੇ ਆਏ ਕਿ ਤੁਹਾਡੇ ਨੋਟੀਫਿਕੇਸ਼ਨ ਦੇ ਖਿਲਾਫ ਜਿਹੜਾ ਰੋਸ ਹੈ, ਉਹ ਇਸ ਤੁਹਾਡੇ ਪੁਤਲੇ ਦੇ ਵਾਂਗੂ ਲੋਕਾਂ ਦੇ ਵਿੱਚ ਵਧਦਾ ਜਾ ਰਿਹਾ। ਤੇ ਅੱਜ ਤੀਜੇ ਦਿਨ 3 ਅਕਤੂਬਰ ਨੂੰ ਪੰਜਾਬ ਦੇ ਮੁਲਾਜ਼ਮਾਂ ਦਾ ਇੱਕ ਵੱਡਾ ਇਕੱਠ ਇੱਕ ਵੱਡੀ ਰੈਲੀ ਦੇ ਰੂਪ ਦੇ ਵਿੱਚ ਇੱਥੇ ਸੰਗਰੂਰ ਦੇ ਵਿੱਚ ਜੁੜਿਆ। ਤਕਰੀਰਾਂ ਹੋ ਰਹੀਆਂ ਨੇ, ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਸ਼ਾਮਲ ਹੋ ਰਹੇ ਨੇ ਤੇ ਇਸ ਗੱਲ ਦਾ ਏਜੰਡਾ ਜਿਹੜਾ ਪੰਜਾਬ 'ਚ ਫਿਕਸ ਹੋ ਰਿਹਾ ਕਿ 18 ਨਵੰਬਰ 2022 ਦਾ ਨੋਟੀਫਿਕੇਸ਼ਨ ਕਰਨ ਦੇ ਵਿੱਚ ਆਪ ਸਰਕਾਰ ਨੂੰ ਕੀ ਦਿੱਕਤ ਹੈ, ਜਿਸ ਨੂੰ ਉਹਨਾਂ ਨੇ ਆਪ ਲੈ ਕੇ ਆਏ ਸੀ। ਇਸ ਕਰਕੇ ਤੁਹਾਡੇ ਉਸ ਕਾਗਜ਼ੀ ਨੋਟੀਫਿਕੇਸ਼ਨ ਨੂੰ ਹੁਣ ਜ਼ਮੀਨ ਤੇ ਲਿਆਓ, ਉਸ ਨੂੰ ਲਾਗੂ ਕਰੋ। ਐਨਪੀਐਸ ਕਟੌਤੀ ਬੰਦ ਕਰਕੇ ਜੀਪੀਐਫ ਦੀ ਕਟੌਤੀ ਸਾਡੀ ਸ਼ੁਰੂ ਕਰੋ। ਯੂਪੀਐਸ ਦੇ ਪ੍ਰਤੀ ਤੁਹਾਡੀ ਕੀ ਪਹੁੰਚ ਹੈ, ਕੀ ਪੋਜੀਸ਼ਨ ਹੈ, ਉਹਨੂੰ ਬਿਲਕੁਲ ਸਪਸ਼ਟ ਕਰਦੇ ਹੋਏ ਕਿ ਪੰਜਾਬ ਦੇ ਵਿੱਚ ਅਸੀਂ ਕੋਈ ਐਨਪੀਐਸ ਯੂਪੀਐਸ ਨਹੀਂ ਲੈ ਕੇ ਆ ਰਹੇ, ਅਸੀਂ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਲੈ ਕੇ ਆ ਰਹੇ ਹਾਂ 1972 ਦੀ ਪੈਨਸ਼ਨ ਐਕਟ ਦੇ ਆਧਾਰ ਤੇ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਮੁਲਾਜ਼ਮਾਂ ਨੇ ਪੰਜਾਬ ਦੇ ਵਿੱਚ ਹੁਣ ਮੁਲਾਜ਼ਮਾਂ ਦੇ ਸਭ ਤੋਂ ਵੱਡੇ ਏਜੰਡਾ, ਅਹਿਮ ਏਜੰਡਾ ਹੈ ਜਿਹੜਾ ਪੁਰਾਣੀ ਪੈਨਸ਼ਨ ਦਾ, ਉਹ ਅੱਜ ਫਿਕਸ ਹੋ ਚੁੱਕਿਆ ਹੈ। ਤੇ ਮੋਰਚਿਆਂ ਦੇ ਰੂਪ ਦੇ ਵਿੱਚ ਜਿਹਤੇ ਸਵਾਲ ਸੀ ਬਹੁਤ ਵਾਰੀ ਆਉਂਦਾ ਕਿ ਲੋਕ ਮੁਲਾਜ਼ਮ ਦੇਰ ਰਾਤ ਤੱਕ ਬੈਠਣ ਲਈ ਤਿਆਰ ਨਹੀਂ, ਮੀਟਿੰਗ ਲਓ, ਮੀਟਿੰਗ ਕਰਕੇ ਅਸੀਂ ਘਰਾਂ ਨੂੰ ਜਾਈਏ। ਇਸ ਕਰਕੇ ਲੰਮੀਆਂ ਤਿਆਰੀਆਂ ਦੇ ਲਈ ਲੋਕ ਕਿਵੇਂ ਤਿਆਰ ਨੇ, ਇਸ 3 ਦਿਨਾਂ ਰਿਹਰਸਲ ਦੇ ਵਿੱਚੋਂ ਇੱਕ ਰਿਹਰਸਲ ਵਾਂਗੂ ਅਸੀਂ ਇਹ ਸਾਬਤ ਕੀਤਾ ਕਿ ਪੁਰਾਣੀ ਪੈਨਸ਼ਨ ਦੇ ਮੁੱਦੇ ਤੇ ਵੀ ਜਿਵੇਂ ਕਿਸਾਨ ਐਮਐਸਪੀ ਲਈ ਲਗਾਤਾਰ ਬੈਠ ਸਕਦੇ ਨੇ, ਖੇਤੀ ਕਾਨੂੰਨ ਰੱਦ ਕਰਾਉਣ ਲਈ ਉਹ ਬੈਠੇ, ਜ਼ਮੀਨਾਂ ਦੇ ਲਈ ਜਾਂ ਆਪਣੀਆਂ ਮਜ਼ਦੂਰਾਂ ਦੀਆਂ ਮੰਗਾਂ ਦੇ ਲਈ ਮਜ਼ਦੂਰ ਜਿਹੜੇ ਹੈਗੇ ਨੇ ਉਹ ਨਿੱਠ ਕੇ ਬੈਠ ਸਕਦੇ ਹੈਗੇ ਨੇ, ਤਾਂ ਮੁਲਾਜ਼ਮ ਵੀ ਆਪਣੀ ਪੁਰਾਣੀ ਪੈਨਸ਼ਨ ਨੂੰ ਲੈ ਕੇ ਸਿਰਫ ਇੱਕ ਦਿਨ ਦੀਆਂ ਰੈਲੀਆਂ ਤੱਕ ਮੁਹਤਾਜ ਨਹੀਂ, ਉਹ ਵੀ ਪੱਕੇ ਮੋਰਚਿਆਂ ਵੱਲ ਵੱਧ ਸਕਦੇ ਨੇ। ਇਸ ਗੱਲ ਦੀ, ਇਸ ਮੰਗ ਦੇ ਪ੍ਰਤੀ ਇੱਕ ਵੱਡੀ ਅਹਿਮ ਪ੍ਰਾਪਤੀ ਜਿਹੜੀ ਇਸ ਮੋਰਚੇ ਦੀ ਰਹੀ ਹੈ।
ਪੁਰਾਣੀ ਪੈਨਸ਼ਨ ਲੈ ਕੇ ਕੋਈ ਮੀਟਿੰਗ ਹੋਈ ਮੁੱਖ ਮੰਤਰੀ ਨਾਲ?
ਮੈਂ ਥੋੜਾ ਜਿਹਾ ਉੱਚੀ ਰਿਪੀਟ ਕਰਿਓ।
ਪੁਰਾਣੀ ਪੈਨਸ਼ਨ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੋਈ ਕੋਈ?
ਦੇਖੋ, ਜਿਹੜੀ ਅਸੀਂ ਮਾਰਚ ਕਰਨਾ ਹੈ, ਮੁੱਖ ਮੰਤਰੀ
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਲੈਣਾ, ਸ਼ੇਅਰ ਕਰ ਲੈਣਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗ ਰਹੀ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।